ਪਿੰਡ chhajli ਚ ਲੱਗੀ ਅੱਗ, ਭਿਆਨਕ ਅੱਗ ਨੂੰ ਕਾਬੂ ਪਾ ਲਿਆ ਗਿਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮਾਂ ਪਹੁੰਚ ਚੁੱਕੀਆਂ ਸੀ, ਜਿਨ੍ਹਾਂ ਨੇ ਆ ਕੇ ਮੌਕੇ ਤੇ ਅੱਗ ਨੂੰ ਬੁਝਾ ਲਿਆ ਤੇ ਜਿਹੜੀ ਅੱਗ ਸੀ ਉਹਦੇ ਉੱਤੇ ਕਾਬੂ ਪਾਇਆ।
ਕੁਦਰਤੀ ਕਾਰਨ ਅੱਗ ਲੱਗ ਗਈ।
ਨਾ ਨਾ ਜੀ, ਇਹ ਤਾਂ ਊਂ ਹੀ ਲੱਗਿਆ ਕੁਦਰਤੀ ਅੱਗ ਲੱਗੀ।
ਕੁਦਰਤੀ ਕਾਰਨ ਬਣ ਗਿਆ।
ਜਿਹੜੀ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਾਬੂ ਪਾਇਆ ਗਿਆ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਤੇ ਨਾਲ ਨਾਲ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਸੀ ਮੌਕੇ ਤੇ। ਸੋ ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਜਿਹੜੀ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਅੱਗ ਜੋ ਦੱਸਿਆ ਜਾ ਰਿਹਾ ਹੈਗਾ ਅਚਾਨਕ ਅੱਗ ਲੱਗੀ ਹੈ, ਪਰ ਅੱਗ ਦਾ ਕਾਰਨ ਜਿਹੜਾ ਹਜੇ ਤੱਕ ਨਹੀਂ ਪਤਾ ਲੱਗ ਸਕਿਆ ਕੀ ਕਾਰਨ ਦੇ ਨਾਲ ਅੱਗ ਲੱਗੀ ਹੈ। ਸੋ ਉਸ ਦੀ ਛਾਣਬੀਣ ਹਜੇ ਹੋਣੀ ਬਾਕੀ ਹੈ ਅੱਗੇ, ਪਰ ਜੋ ਸੁਣਨ ਮੁਤਾਬਕ ਆਇਆ ਵੀ ਅਚਾਨਕ ਹੀ ਅੱਗ ਲੱਗੀ ਹੈ। ਸੋ ਇੱਥੇ ਇਸ ਜਗ੍ਹਾ ਤੇ ਪਹਿਲਾਂ ਵੀ ਅੱਗ ਲੱਗਣ ਦਾ ਕਾਰਨ ਜੋ ਬਣਿਆ ਸੀਗਾ, ਪਰ ਉਸ ਸਮੇਂ ਵੀ ਪਤਾ ਨਹੀਂ ਲੱਗ ਸਕਿਆ ਸੀਗਾ ਵੀ ਕੀ ਕਾਰਨ ਹੈ ਜਿਹੜੀ ਅੱਗ ਲੱਗੀ ਸੀ, ਪਰ ਅੱਗ ਤੇ ਕਾਬੂ ਪਾ ਲਿਆ ਗਿਆ। ਪੰਜਾਬ ਫਾਇਰ ਸਰਵਿਸ ਦੀਆਂ ਜਿਹੜੀਆਂ ਟੀਮਾਂ ਨੇ ਉਹ ਪਹੁੰਚ ਚੁੱਕੀਆਂ ਨੇ। ਸੋ ਜਿਸ ਨੇ ਆ ਕੇ ਮੌਕੇ ਤੇ ਕੰਟਰੋਲ ਕਰ ਲਿਆ, ਸੋ ਅੱਗ ਤੇ ਕਾਬੂ ਪਾ ਲਿਆ ਗਿਆ। ਤੁਸੀਂ ਜੁੜੇ ਹੋ IPN ਦੇ ਨਾਲ, ਦੇਖਦੇ ਰਹੋ। ਬਾਬਾ ਜੀ, ਅੱਗ ਲੱਗੀ ਹੈ ਜਿਹੜੀ, ਇਹ ਤਾਂ ਕੀ ਕਾਰਨ ਹੈਗਾ, ਕਿਵੇਂ ਅੱਗ ਲੱਗੀ, ਪਤਾ ਲੱਗਿਆ ਤਾਂ ਕੁਛ?
ਇਹ ਜੀ ਆਪਣੀ ਉਰੇ ਛਟੀਆਂ ਪਈਆਂ ਦੀਆਂ ਵੱਲ ਨੂੰ, ਉਹਦੇ ਕਰਕੇ ਕੋਈ ਕੁਦਰਤੀ ਕਾਰਨ ਅੱਗ ਲੱਗ ਗਈ ਹੈ।
ਹਾਂਜੀ। ਹਾਂਜੀ। ਠੀਕ ਹੈ, ਜਾਣ ਬੁੱਝ ਤਾਂ ਕਿ ਲਾਈ ਕਿਸੇ ਨੇ?
ਨਹੀਂ, ਜਾਣ ਬੁੱਝ ਕੇ ਕਿਸੇ ਨੇ ਕੋਈ।
ਹਾਂਜੀ, ਕਿਵੇਂ ਲੱਗੀ ਅੱਗ ਇਹ?
ਕੁਦਰਤੀ ਕਾਰਨ ਬਣਿਆ ਜੀ।
ਅੱਛਾ।
ਅੱਗ ਲੱਗਣਾ ਕਿਸੇ ਕੋਈ ਕਹਿ ਨਹੀਂ ਸਕਦਾ।
ਕੁਛ ਕਹਿ ਨਹੀਂ ਸਕਦੇ।
ਹਾਂ, ਛਟੀਆਂ ਪਈਆਂ ਦੀਆਂ।
ਵੀ ਲੱਗਦਾ ਕਿਤੇ ਕਿਸੇ ਨੇ ਜਾਣ ਕੇ ਲਾਤੀ ਹੋਵੇ?
ਨਾ, ਬਿਲਕੁਲ ਨਹੀਂ।
ਠੀਕ ਹੈ। ਹਾਂਜੀ ਬਾਈ ਹੈਪੀ, ਤੁਸੀਂ ਸੇਵਾ ਕਰ ਰਹੇ ਹੋ, ਕਿਵੇਂ ਲੱਗ ਰਿਹਾ ਹੈਗਾ, ਮਤਲਬ ਵੀ ਜਾਣ ਬੁੱਝ ਕੇ ਲੱਗਦਾ ਕਿ ਇਹ ਸੱਚੀ ਗੱਲ ਹੈ?
ਨਾ ਨਾ ਜੀ, ਇਹ ਤਾਂ ਊਂ ਹੀ ਲੱਗਿਆ ਕੁਦਰਤੀ, ਕਿਸੇ ਨੇ ਜਾਣ ਬੁੱਝ ਕੇ ਕਾਹਤੋਂ ਲਾਉਣੀ ਹੈ।
ਅੱਛਾ, ਠੀਕ ਹੈ।
ਤੇ ਧਾਰਮਿਕ ਸਥਾਨ ਉਰੇ ਜਾਣ
ਧਾਰਮਿਕ ਸਥਾਨ ਹੈ ਜੀ।
ਉਹੀ ਕਿਹਾ ਵੀ ਧਾਰਮਿਕ ਸਥਾਨ ਹੈ ਵੀ।
ਜਾਣ ਬੁੱਝ ਕੌਣ ਲਾਊਗਾ?
ਠੀਕ ਹੈ ਜੀ।
ਤਾਂ ਕੁਦਰਤੀ ਕਾਰਨ ਬਣ ਗਿਆ।
ਕੁਦਰਤੀ ਅੱਗ ਲੱਗੀ ਹੈ ਜੀ।
ਠੀਕ ਹੈ ਜੀ। ਮਾੜਾ ਜਿਹਾ ਨੂੰ।
ਪਾਣੀ ਬੰਦ ਕਰਾ ਕੇ,
ਪਾਣੀ ਬੰਦ ਕਰ।
ਪਾਣੀ ਬੰਦ ਕਰੀ, ਪਾਣੀ ਬੰਦ ਕਰੀ।
ਤਾਰ ਤਾਂ ਬਹੁਤ ਨੀਵੀਂ ਹੈ। ਚੱਲ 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 ਚੱਲ।
ਹੈਪੀ, ਉਰਾ ਰੱਖ ਗੱਡੀ, ਉਰਾ ਬਹੁਤ ਜਗ੍ਹਾ ਪਈ ਆ, ਉਰਾ ਹੈਗੀ ਜਗ੍ਹਾ।
ਉਹਦਾ ਵਾਧੂ ਆ ਜਗ੍ਹਾ। ਡਰਾਈਵਰ ਆਪਦੇ ਕਿੰਨੀ ਤੇ ਨਿਗਾਹ ਰੱਖਦਾ ਹੀ। ਵਧਣ ਨਹੀਂ ਦਿੱਤੀ ਅੱਗੇ, ਉੱਥੇ ਜੀ ਖੜੀ ਰਹੀ ਪਾਣੀ ਪੂਣੀ ਹੈ।
ਇਹ ਤਾਂ ਸਾਰੀਆਂ ਮੱਚੀ ਜਾਂਦੀਆਂ, ਫੇਰ ਲੋਟ ਆਉਂਦੀ ਜੇ ਨਾ ਮਾੜੀ ਜੀ ਗੌਰ ਹੁੰਦੀ।
ਹਾਂ, ਪਾਈਪਾਂ ਆ ਗਈਆਂ ਨਾ, ਮੋਟਰਾਂ ਘਰ ਘਰ ਲੱਗੀਆਂ ਹੋਈਆਂ।
ਠੀਕ ਹੈ ਜੀ।